ਹਾਂਜੀ ਸਾਥੀਓ, ਤਾਂ ਅੱਜ ਮਨਵੀਰ ਲਈ ਸ਼ੂਜ਼ ਲੈ ਕੇ ਆਏ ਆ ਜੀ। ਉਹਨੂੰ ਸਰਪ੍ਰਾਈਜ਼ ਦਵਾਂਗੇ ਗਿਫਟ। ਤੇ ਆਓ ਦੇਖਦੇ ਹਾਂ ਕਿੰਨਾ ਕੁ ਖੁਸ਼ ਹੁੰਦਾ। ਸ਼ੂਜ਼ ਨੇ ਤੇ ਨਾਲ ਉਹਦੀਆਂ ਚੱਪਲਾਂ ਨੇ, ਦੇਖਦੇ ਹਾਂ ਵੀ ਕਿੰਨਾ ਖੁਸ਼ ਹੁੰਦਾ। ਮਨਵੀਰ,
ਨਾ।
ਗੇੜਾ ਨਹੀਂ, ਤੇਰੇ ਵਾਸਤੇ ਗਿਫਟ ਲੈ ਕੇ ਆਇਆ।
ਵਾਓ।
ਹੈ ਗਿਫਟ, ਗਿਫਟ, ਗਿਫਟ।
ਖੋਲੋ।
ਕੁੱਕਰ ਲੱਗ ਗਈ ਕਿਤੇ ਦੇਖ ਲੇਗਾ ਓਏ।
ਕੱਢਣ ਦਾ, ਕੱਢਣ ਦਾ ਇਹਨੂੰ ਗਿਫਟ।
ਦੋ ਦੋ ਨੇ, ਦੋ ਲਿਫਾਫੇ।
ਕੀ ਹੈ ਦੇਖੋ ਗਿਫਟ, ਕੱਢੋ ਪਹਿਲਾਂ। ਅੱਛਾ, ਦੋ ਲਓ। ਹੈ
ਸ਼ੂਜ਼।
ਬੂਟ? ਨਾ, ਬੂਟ ਤਾਂ ਨਹੀਂ ਹੈਗੇ।
ਦੋਨੋਂ ਹੈ।
ਦੋਨੋਂ ਹੈ, ਦੇਖੋ ਕੀ ਹੈ, ਦੱਸੋ।
ਦੋਨੋਂ ਸੋਹਣੇ ਹੈ, ਦੋਨੋਂ ਨੇ। ਵਾਓ।
ਵਾਓ, ਸ਼ੂਜ਼। ਕੀ ਨੇ? ਸ਼ੂਜ਼।
ਪਾਪਾ thank you ਕਰੋ, ਕਲੈਪਿੰਗ ਕਰੋ।
Thank you papa.
Clapping ਵੀ ਕਰ ਦੋ।
ਕਲੈਪਿੰਗ ਕਰੋ, ਕਲੈਪਿੰਗ।
ਕਲੈਪਿੰਗ ਭੁੱਲ ਚ ਗਿਆ, ਕਲੈਪਿੰਗ ਭਲਾ ਕਿਸ ਕਰਤੀ। ਚਲ, ਗੋਡ ਬਲੈਸ you, ਖੁਸ਼ ਰਹੋ। ਚਾਚੂ ਨੂੰ ਦਿਖਾ ਕੇ ਆਓ। ਦਿਖਾ ਤਾਂ ਦੇ ਚਾਚੂ ਨੂੰ, ਦੇਖੇ ਤਾਂ ਹੈ ਨਹੀਂ ਗੇ, ਪਹਿਲੀ ਲਿਆ ਆ। ਦਿਖਾਓ ਚਾਚੂ ਨੂੰ, ਦਿਖਾ ਦਿਓ। ਕੱਢ ਦਿੰਨੇ ਤਾਂ ਚਾਚੂ ਨੂੰ, ਪਹਿਲਾਂ ਸ਼ੂਜ਼ ਤਾਂ ਦਿਖਾ ਦੇ। ਆ ਚਾਚੀ ਨੂੰ ਦਿਖਾ ਦੇ ਇੱਕ ਚੱਕ ਕੇ, ਇੱਕ ਚੱਕ ਕੇ ਚਾਚੀ ਨੂੰ ਦਿਖਾ ਦੇ। ਹਾਂ, ਇੱਧਰ ਚਾਚੀ, ਇੱਧਰ ਨਹੀਂ, ਦਿਖਾ ਦੋ। ਚਾ ਦਿਖਾਈ ਸ਼ੂਜ਼। ਚੋਰ ਫੜਦਾ, ਪੁਲਿਸਮੈਨ ਬਣ ਗਿਆ। ਦਿਖਾਈ ਸ਼ੂਜ਼। ਸੋਹਣੇ ਆ। ਭੱਜ ਭੱਜ, ਬੂਟ ਪਾ ਕੇ ਸ਼ੂਜ਼। ਉੱਧਰ ਭੱਜੋ, ਉੱਧਰ ਖੁੱਲੀ ਥਾਂ, ਉੱਧਰ ਭੱਜੋ, ਸਿੱਧਾ ਭੱਜੋ ਉੱਧਰ। ਵੈਰੀ ਗੁੱਡ, ਸੋਹਣੇ ਆ, ਸਹੀ ਨੇ।